ਵੀ ਜਿਹੜਾ ਨੇ ਕਹਿੰਦੇ ਵੀ ਅਚਾਰ ਨਾਲ ਸਾਡੇ ਪਸ਼ੂ ਖਰਾਬ ਹੋ ਗਏ, ਜਾਂ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਅਚਾਰ ਦੇ ਵਿੱਚ, ਸਾਈਲੇ ਦੇ ਵਿੱਚ ਫੰਗਸ ਆਇਆ, ਜਾਂ ਉਹਨਾਂ ਨੇ ਸਹੀ ਸਟੇਜ ਤੇ ਨਹੀਂ ਪਾਇਆ, ਜਾਂ ਉਹਦੇ ਵਿੱਚ ਕੋਈ ਵੀ ਹੋਰ ਤਰ੍ਹਾਂ ਦਾ ਮੰਨ ਲਓ ਉੱਲੀ ਜਾਂ ਕੋਈ ਕਿਸੇ ਤਰੀਕੇ ਨਾਲ ਉਹਨਾਂ ਨੂੰ ਅਚਾਰ ਬਣਾਉਣਾ ਨਹੀਂ ਆਇਆ। ਪਰ ਜੇਕਰ ਤੁਸੀਂ ਜ਼ਿਆਦਾ ਮਹਿੰਗਾ ਲਿਫਾਫਾ ਨਹੀਂ ਪਾ ਸਕਦੇ ਤਾਂ ਉਹਦੇ ਉੱਪਰ ਮਿੱਟੀ ਜ਼ਰੂਰ ਪਾ ਦਿਓ। ਦੋ ਦਿਨਾਂ ਦਾ ਇਕੱਠਾ ਪੱਟ ਕੇ ਉਦੋਂ ਬਾਅਦ ਚ ਉਹਨੂੰ ਪਾਈ ਜਾਂਦੇ ਆ, ਉਸ ਤਰੀਕੇ ਨਾਲ ਪਸ਼ੂ ਉਹ ਖਰਾਬ ਹੁੰਦੇ ਆ।
ਮਾਸਟਰ ਜੀ, ਲੋਕ ਤਾਂ ਕਹਿੰਦੇ ਵੀ ਅਚਾਰ ਪਾਉਣਾ ਨਹੀਂ ਚਾਹੀਦਾਗਾ, ਤੇ ਤੁਸੀਂ ਇਸ ਵਾਰ ਮੱਕੀ ਦਾ ਅਚਾਰ ਪਾ ਵੀ ਲਿਆ ਆਪਣੇ ਪਸ਼ੂਆਂ ਵਾਸਤੇ।
ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ। ਦੇਖੋ ਜੀ, ਜਿਹੜੀਆਂ ਅਚਾਰ ਬਾਰੇ, silage ਬਾਰੇ ਗਲਤ ਭਾਵਨਾਵਾਂ ਫੈਲ ਰਹੀਆਂ ਸੋਸ਼ਲ ਮੀਡੀਆ ਦੇ ਉੱਪਰ, ਇਹ ਦੇਖੋ ਅਚਾਰ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਡੇਅਰੀ ਫਾਰਮਰਾਂ ਦੀ, ਆਮ ਜਿਹੜੇ ਘਰਾਂ 'ਚ ਪਸ਼ੂ ਰੱਖਿਆ ਉਹਨਾਂ ਦਾ ਨਹੀਂ ਆਪਾਂ ਕਹਿ ਸਕਦੇ, ਜਾਂ ਕੁਛ ਕੁ ਕਹਿ ਰਹੇ ਵੀ ਚਲੋ ਮੱਝਾਂ ਬਾਰੇ ਆਪਾਂ ਕੁਛ ਕਹਿ ਨਹੀਂ ਸਕਦੇ, ਹਨਾ। ਜਿਹੜੀਆਂ ਐਚ ਐਫ ਗਾਵਾਂ ਦੀ ਗੱਲ ਕਰੀਏ ਤਾਂ ਇਹ silage ਤੋਂ ਬਿਨਾਂ ਕੋਈ ਵੀ ਡੇਅਰੀ ਹੈ ਜਿਹੜੀ ਵੀ ਆਪਾਂ ਕਮਰਸ਼ੀਅਲ ਤੌਰ ਤੇ ਕਰਨੀ ਆ, ਉਹ ਸਰਵਾਈਵ ਨਹੀਂ ਹੋ ਸਕਦੀ। ਇਹਨਾਂ ਨੂੰ silage ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ ਲੋਕਾਂ ਨੂੰ ਪ੍ਰੋਪਰ ਜਾਂ ਤਾਂ ਨਾ ਨੌਲੇਜ ਕਰਕੇ ਲਾ ਲਓ ਵੀ ਜਿਹੜਾ ਨੇ ਕਹਿੰਦੇ ਵੀ ਅਚਾਰ ਨਾਲ ਸਾਡੇ ਪਸ਼ੂ ਖਰਾਬ ਹੋ ਗਏ, ਜਾਂ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਅਚਾਰ ਦੇ ਵਿੱਚ, ਸਾਈਲੇ ਦੇ ਵਿੱਚ ਫੰਗਸ ਆਇਆ, ਜਾਂ ਉਹਨਾਂ ਨੇ ਸਹੀ ਸਟੇਜ ਤੇ ਨਹੀਂ ਪਾਇਆ, ਜਾਂ ਉਹਦੇ ਵਿੱਚ ਕੋਈ ਵੀ ਹੋਰ ਤਰ੍ਹਾਂ ਦਾ ਮੰਨ ਲਓ ਉੱਲੀ ਜਾਂ ਕੋਈ ਕਿਸੇ ਤਰੀਕੇ ਨਾਲ ਉਹਨਾਂ ਨੂੰ ਅਚਾਰ ਬਣਾਉਣਾ ਨਹੀਂ ਆਇਆ, ਜਾਂ ਉਹਨਾਂ ਨੂੰ ਪਾਉਣ ਦਾ ਤਰੀਕਾ ਨਹੀਂ ਆਇਆ, ਬਿਨਾਂ ਤੂੜੀ ਤੋਂ ਨਿਰਾ ਹੀ ਸਿੱਟੀ ਰੱਖਿਆ ਜਾਂ ਦੋ ਦਿਨਾਂ ਦਾ ਇਕੱਠਾ ਪੱਟ ਕੇ ਉਦੋਂ ਬਾਅਦ ਚ ਉਹਨੂੰ ਪਾਈ ਜਾਂਦੇ ਆ, ਉਸ ਤਰੀਕੇ ਨਾਲ ਪਸ਼ੂ ਉਹ ਖਰਾਬ ਹੁੰਦੇ ਆ। ਜਿਹੜਾ ਅਚਾਰ ਪਾਉਣਾ ਹੈ, ਸਭ ਤੋਂ ਪਹਿਲੀ ਗੱਲ ਤਾਂ ਜਿਵੇਂ ਇਸ ਵਾਰ ਨੇਚਰਲੀ ਜੀ ਗੱਲ ਆ ਵੀ ਅਫਵਾਹਾਂ ਕਰਕੇ ਹੀ ਮੱਕੀ ਦੀ ਬਜਾਂਦ ਘੱਟ ਹੋਈ ਹੈ। ਨੰਬਰ ਦੋ ਤੇ ਕੁਦਰਤ ਦੀ ਕਰੋਪੀ, ਟੈਂਪਰੇਚਰ ਕੀ ਆ ਬਹੁਤ ਜ਼ਿਆਦਾ ਹਾਈ ਰਹਿ ਗਿਆ। ਆਲੂਆਂ ਵਾਲੀਆਂ ਮੱਕੀਆਂ ਜਿੰਨਾ ਕਿ ਲਗਭਗ ਦੋ ਦੋ ਸੌ ਢਾਈ ਢਾਈ ਸੌ ਕੁਆਂਟਲ ਤੱਕ ਝਾੜ ਦੇਣਾ ਹੁੰਦਾ, ਸੌ ਤੋਂ ਡੇਢ ਸੌ ਕੁਆਂਟਲ ਹੀ ਉਹਨਾਂ ਦਾ ਝਾੜ ਹੋਇਆ। ਪ੍ਰੋਪਰ ਉਹਨਾਂ ਦੀ ਫਰਟੀਲਾਈਜੇਸ਼ਨ ਨਹੀਂ ਹੋਈ, ਉਹਨਾਂ ਦੇ ਵਿੱਚ ਦਾਣਾ ਵੀ ਕਈਆਂ ਮੱਕੀਆਂ ਦੇ ਵਿੱਚ ਤਾਂ ਪ੍ਰੋਪਰ ਨਹੀਂ ਭਰਿਆ। ਕਿਉਂਕਿ ਦੇਖੋ ਕੀ ਹੁੰਦਾ ਇਹਦੇ ਵਿੱਚ, ਜਦੋਂ ਆਪਾਂ ਨੂੰ ਮੱਕੀ ਦੇ ਪੱਕਣਾ ਹੈ, ਲਗਭਗ ਇਹ ਅੱਸੀ ਤੋਂ ਨੱਬੇ ਦਿਨਾਂ ਦੇ ਵਿੱਚ ਵਿੱਚ ਇਹਦਾ ਪਕਾਇਆ ਜਿਹੜਾ ਹੁੰਦਾ ਦੋ ਸਟੇਜ ਤੇ, ਜਦੋਂ ਆਪਾਂ ਇਹਦਾ ਕਹਿ ਦਈਏ ਵੀ ਦਾਣਾ ਕਰੜਾ ਜਿਹਾ ਹੋਣ ਲੱਗ ਜਾਂਦਾ, ਉਦੋਂ ਇਹਦਾ ਅਚਾਰ ਪਾਉਣਾ ਹੁੰਦਾ। ਉਸ ਤੋਂ ਲਗਭਗ ਵੀਹ ਪੱਚੀ ਦਿਨ ਮਹੀਨਾ ਪਹਿਲਾਂ ਦੀ ਗੱਲ ਕਰੀਏ, ਜਦੋਂ ਫਰਟੀਲਾਈਜੇਸ਼ਨ ਹੋਣੀ ਹੁੰਦੀ ਹੈ, ਜਦੋਂ ਮੰਨ ਲਓ ਕ੍ਰੋਸਿੰਗ ਹੋਣੀ ਹੁੰਦੀ ਹੈ, ਤਾਂ ਉਦੋਂ ਕੀ ਹੈ, ਜੇ ਟੈਂਪਰੇਚਰ ਤੀਹ ਡਿਗਰੀ ਤੋਂ ਉੱਪਰ ਰਹਿ ਜੇ, ਮੰਨ ਲਓ ਤਾਪਮਾਨ ਵੱਧ ਰਹਿ ਜੇ, ਗਰਮੀ ਜ਼ਿਆਦਾ ਪੈ ਜੇ, ਤਾਂ ਉਹ ਜਿਹੜਾ ਛੱਲੀਆਂ ਦੇ ਵਿੱਚ ਦਾਣਾ ਨਹੀਂ ਭਰਦਾ। ਜੇ ਮੰਨ ਲਓ ਹਫਤੇ ਦੇ ਵਿੱਚੋਂ ਦੋ ਚਾਰ ਦਿਨ ਵੀ ਸਹੀ ਰਹਿ ਗਿਆ ਤਾਂ ਉਹਦੇ ਵਿੱਚ ਅੱਧ ਪਚੱਧੇ ਦਾਣੇ ਭਰ ਜਾਂਦੇ ਆ। ਜੇ ਪ੍ਰੋਪਰ ਮੌਸਮ ਸਹੀ ਰਹੇ ਤਾਂ ਸਹੀ ਦਾਣੇ ਭਰਦੇ ਆ। ਜਾਂ ਕੀ ਆ ਕੁਛ ਕੁ ਬੀਜਾਂ ਦੇ ਵਿੱਚ ਵੀ ਹੋ ਸਕਦਾ, ਆਪਾਂ ਇਹ ਨਹੀਂ ਕਹਿ ਸਕਦੇ ਮਿਲਾਵਟ ਆ ਗਈ ਜਾਂ ਕਿਸੇ ਵੀ ਤਰੀਕੇ ਨਾਲ ਮੱਕੀਆਂ ਜਿਹੜੀਆਂ ਉਹ ਸਹੀ ਤਰੀਕੇ ਨਾਲ ਐਤਕੀ ਪ੍ਰੋਪਰ ਉਹਨਾਂ ਦਾ ਜਿਹੜੀ ਸਟੇਜ ਹੈ ਉਹ ਨਹੀਂ ਬਣੀ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਆਪਾਂ। ਦੇਖੋ ਜਿਹੜੀ ਅਚਾਰ ਪਾਉਣਾ ਉਹਦੇ ਵਿੱਚ ਕੀ ਹੋ ਜਾਂਦਾ, ਹੁਣ ਜੇ ਮੰਨ ਲਓ ਅਗਲਾ ਕਹਿੰਦਾ ਯਾਰ ਅਸੀਂ ਤਾਂ ਮੱਕੀ ਬੀਜੀ ਹੈ ਵੀ ਉਹਦੇ ਵਿੱਚ ਤਾਂ ਦਾਣੇ ਹੀ ਨਹੀਂ ਭਰੇ। ਬਹੁਤ ਸਵਾਲ ਆਉਂਦੇ ਆ ਵੀ ਅਸੀਂ ਕੀ ਉਹਦਾ ਅਚਾਰ ਪਾ ਲਈਏ? ਹਾਂ, ਤੁਸੀਂ ਉਹਦਾ ਅਚਾਰ ਪਾਓ, ਉਹਦਾ ਕੋਈ ਹੋਰ ਹੱਲ ਵੀ ਨਹੀਂ, ਆਪਸ਼ਨ ਵੀ ਨਹੀਂ, ਤੁਸੀਂ ਉਹਦਾ ਕਰ ਕੀ ਸਕਦੇ ਹੋ। ਪਰ ਇਹ ਆ ਵੀ ਜਿਹੜਾ ਤੁਸੀਂ ਹਾਈ ਯੀਲਡਰ ਗਾਵਾਂ ਹੈ ਜਾਂ ਜਦੋਂ ਪ੍ਰੋਪਰ ਆਪਣਾ ਪੀਕ ਲੈਵਲ ਚੱਲਦਾ ਨੌਵੇਂ ਦਸਵੇਂ ਮਹੀਨੇ ਤੋਂ ਲੈ ਕੇ ਅਪ੍ਰੈਲ ਮਾਰਚ ਤੱਕ, ਵੀ ਉਦੋਂ ਤੁਸੀਂ ਜਿਹੜਾ ਪਾਉਣਾ ਉਹ ਉਹ ਜਿਹੜਾ ਤੁਸੀਂ ਵਧੀਆ ਜਿਹੜੀ ਦਾ ਨਿਊਟ੍ਰੀਸ਼ਨ ਵੈਲਿਊ ਬਣੀ ਹੈ, ਦਾਣੇ ਬਣੇ ਆ, ਉਹ ਮੱਕੀ ਪਾ ਦਿਓ। ਜਾਂ ਤੁਸੀਂ ਜਿਹੜੀਆਂ ਛੋਟੀਆਂ ਹੀਫਰ ਹੈ ਜਾਂ ਜਿਵੇਂ ਮੰਨ ਲਓ ਜਿਹੜੇ ਪਸ਼ੂ ਘੱਟ ਦੁੱਧ ਦਿੰਦੇ ਆ, ਉਹਨਾਂ ਨੂੰ ਤੁਸੀਂ ਉਹ ਅਚਾਰ ਪਾ ਸਕਦੇ ਹੋ।
ਠੀਕ ਹੈ ਜੀ। ਮਤਲਬ ਇਹ ਜਿਹੜੀ ਹੈਗੀ ਆ ਵੀ ਤੁਸੀਂ ਕਹਿੰਦੇ ਵੀ ਡੇਅਰੀ ਫਾਰਮ ਆ ਜਿਹੜਾ ਵੀ silage ਤੋਂ ਬਿਨਾਂ ਨਹੀਂ ਕਾਮਯਾਬ ਹੋ ਸਕਦਾ ਗਾ।
ਨਹੀਂ ਕਾਮਯਾਬੀ। silage ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਕਈ ਵੀਰਾਂ ਨੇ ਆਮ ਜਿਹੜੇ ਨਵੇਂ ਸਟਾਰਟ ਕਰੇ ਆ, ਉਹ ਕਿਸੇ ਦੇ ਪਿੱਛੇ ਲੱਗ ਕੇ ਜੇ ਕਹਿਣਗੇ ਅਸੀਂ silage ਤੋਂ ਬਿਨਾਂ ਕੰਮ ਚਲਾ ਲਾਂਗੇ। ਤੁਹਾਨੂੰ ਮੈਂ ਸਿੱਧੀ ਜਿਹੀ ਗੱਲ ਦੱਸਦਾ, ਜੇਕਰ ਤੁਸੀਂ ਹਰਾ ਚਾਰਾ ਉਗਾ ਲਓਗੇ ਆਪਦਾ, ਉਹ ਲਗਭਗ ਡੇਢ ਤੋਂ ਦੋ ਰੁਪਏ ਕਿਲੋ ਦੇ ਵਿੱਚ ਹਰਾ ਚਾਰਾ ਸਹੀ ਸਟੇਜ ਤੇ ਵੱਢ ਕੇ ਪਾ ਲਓਗੇ, ਸਭ ਤੋਂ ਸਸਤਾ ਉਹ ਹੈ। ਨੰਬਰ ਦੋ ਤੇ silage, ਉਹ ਤਿੰਨ ਤੋਂ ਸਾਢੇ ਤਿੰਨ ਰੁਪਏ ਮੰਨ ਲਓ ਆਪਾਂ ਨੂੰ ਕੋਸਟ ਕਰਦਾ। ਜੇਕਰ ਤੁਸੀਂ ਉੱਦਾਂ ਕਹੋਗੇ ਫੀਡ ਨਾਲ ਪਾਲ ਲਾਂਗੇ ਜਾਂ ਤੂੜੀ ਪਾ ਕੇ, ਤਾਂ ਉਹ ਤੁਹਾਨੂੰ ਲਗਭਗ ਇਸ ਤੋਂ ਦੁੱਗਣਾ ਮਹਿੰਗਾ ਪੈ ਜਾਊਗਾ, ਜਾਂ ਮੁੱਲ ਦਾ ਅਚਾਰ ਵੀ ਬਾਅਦ ਚ ਲਾਓਗੇ। ਇਸ ਕਰਕੇ ਹੁਣ ਮੌਕਾ ਹੈਗਾ ਵੀ ਤੁਸੀਂ ਆਪਦਾ ਅਚਾਰ ਹੈ ਜਿਹੜਾ ਉਹ ਪਾਓ,
ਮਤਲਬ ਤੁਸੀਂ ਇਹਦੇ ਵਿੱਚ ਮੇਨ ਗੱਲ ਇਹ ਕਹੀ ਆ ਵੀ ਜਿਹੜਾ ਪਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ ਗਾ।
ਤਰੀਕਾ ਸਹੀ ਹੋਣਾ ਚਾਹੀਦਾ।
ਵੀ ਜਿਵੇਂ ਆਪਾਂ ਬਹੁਤ ਥਾਵਾਂ ਤੇ ਦੇਖਦੇ ਹਾਂ ਨਾ ਵੀ ਪਸ਼ੂ ਜਿਹੜੇ ਚਾਰ ਆ ਵੀ ਉਹ ਉੱਪਰੋਂ ਖਰਾਬ ਹੋ ਜਾਂਦੇ ਆ, ਮੱਕੀ ਦੇ ਚਾਰ ਹਨਾ, ਵੀ ਉਹਦੇ ਕਰਕੇ ਫੰਗਸ ਪੈ ਜਾਂਦੀ ਆ ਤੇ ਜਿਹਦੇ ਕਰਕੇ ਪਸ਼ੂ ਖਾਂਦੇ ਆ ਤਾਂ ਸੌ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਮਸਟਾਈਟਸ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ ਨਾ, ਥਣਾਂ ਦੀ ਪ੍ਰੋਬਲਮ ਆਉਂਦੀ ਆ।
ਹਾਂ ਹਾਂ, ਉਹੀ ਆ ਜਾਂਦੀ ਹੈ ਨੌਲੇਜ ਵਾਲੀ ਗੱਲ। ਪਸ਼ੂਆਂ ਦੇ ਹਿਸਾਬ ਨਾਲ ਜਿਹੜਾ ਤੁਸੀਂ ਪਿੱਟ ਦਾ ਸਾਈਜ਼ ਬਣਾਉਣਾ ਹੁੰਦਾ, ਉਸ ਨੂੰ ਪ੍ਰੋਪਰ ਲਤੜਨਾ ਹੁੰਦਾ, ਉਸ ਤੋਂ ਉੱਪਰੋਂ ਢੱਕਣਾ ਹੁੰਦਾ, ਉਸ ਤਰੀਕੇ ਨਾਲ ਜਿਹੜਾ ਵੀ ਹੈ।
ਹੂੰ
ਇੱਕ ਗੱਲ ਹੋਰ ਮੈਂ ਐਡ ਕਰਨੀ ਚਾਹੂੰਗਾ ਵੀ ਕਹਿੰਦੇ ਆ ਵੀ ਲਿਫਾਫੇ ਆ ਜਿਹੜੇ ਕਿਹੜਾ ਪਾਉਣਾ ਚਾਹੀਦਾ। ਵੈਸੇ ਤਾਂ ਚਲੋ ਵਧੀਆ ਕੁਆਲਿਟੀ ਦਾ ਲਿਫਾਫਾ ਪਾਓ, ਪਰ ਜੇਕਰ ਤੁਸੀਂ ਜ਼ਿਆਦਾ ਮਹਿੰਗਾ ਲਿਫਾਫਾ ਨਹੀਂ ਪਾ ਸਕਦੇ ਤਾਂ ਉਹਦੇ ਉੱਪਰ ਮਿੱਟੀ ਜ਼ਰੂਰ ਪਾ ਦਿਓ। ਲਗਭਗ ਚਾਰ ਚਾਰ ਇੰਚ ਮਿੱਟੀ ਪਾ ਦਿਓਗੇ ਤਾਂ ਉਹ ਤੁਹਾਡਾ ਉੱਪਰੋਂ ਅਚਾਰ ਖਰਾਬ ਨਹੀਂ ਹੋਊਗਾ। ਥੱਲੇ ਵੀ ਤੂੜੀ ਪਾ ਦਿਓ, ਉੱਪਰ ਵੀ ਤੂੜੀ ਪਾ ਦਿਓ।
ਜਿਵੇਂ ਮਾਸਟਰ ਜੀ ਕਈ ਕਹਿ ਦਿੰਦੇ ਵੀ ਤੂੜੀ ਨਹੀਂ ਪਾਉਣੀ ਚਾਹੀਦੀ, ਵੀ ਕਈ ਸਾਨੂੰ ਕਹਿੰਦੇ ਆ ਵੀ ਤੂੜੀ ਪਾਉਣ ਨਾਲ ਵੀ ਜਿਹੜੀ ਫੰਗਸ ਵਗੈਰਾ ਬਣ ਜਾਂਦੀ ਹੈ, ਉੱਪਰ ਪਾਉਂਦੇ ਆ ਜੀ ਜਿਹੜੀ ਵੀ ਇਹ ਮੈਨੂੰ ਲੱਗਦਾ ਵੀ ਆਪਸ਼ਨਲ ਹੋਣੀ ਚਾਹੀਦੀ ਹੈ, ਵੀ ਜੇ ਪਾਵੇ ਤਾਂ ਤਾਂ ਵੀ ਲੋੜ ਆ, ਜੇ ਨਹੀਂ ਪਾਉਣੀ ਤੁਸੀਂ ਮੈਨੂੰ ਲੱਗਦਾ ਵੀ ਨਾ ਪਾਓ।
ਨਹੀਂ ਜੀ, ਮੇਰੇ ਹਿਸਾਬ ਨਾਲ ਤਾਂ ਪਾਉਣੀ ਚਾਹੀਦੀ ਹੈ।
ਹੂੰ
ਉਹ ਕੀ ਆ, ਉੱਪਰ ਜਿਹੜੀ ਫੰਗਸ ਬਣਦੀ ਹੈ, ਉਹ ਕੀ ਕਰਦੇ ਆ, ਕੱਲਾ ਲਿਫਾਫਾ ਜਾਂ ਉਹਦੇ ਉੱਪਰ ਕੱਲੀ ਤਰਪਾਲ ਪਾ ਕੇ ਉਹ ਛੱਡ ਦਿੰਦੇ ਆ, ਉਹਨੂੰ ਉੱਪਰੋਂ ਪ੍ਰੈਸ ਨਹੀਂ ਕਰਦੇ।
ਹੂੰ
ਉਹ ਜਦੋਂ ਉੱਪਰ ਹਵਾ ਰਹਿ ਜਾਂਦੀ ਹੈ ਤਾਂ ਉਹ ਤੂੜੀ ਦੇ ਨਾਲ ਨਾਲ ਅਚਾਰ ਵੀ ਗਲਦਾ, ਉਹ ਤੂੜੀ ਵੀ ਗਲ ਜਾਂਦੀ ਹੈ।
ਠੀਕ ਹੈ ਜੀ। ਹੂੰ
ਨਹੀਂ ਤਾਂ ਉੱਪਰ ਵਾਲੀ ਤੂੜੀ ਤਾਂ ਵਿੱਚ ਮਿਕਸ ਕਰਕੇ ਅਚਾਰ ਦੇ ਪੈ ਜਾਂਦੀ ਹੈ।
ਠੀਕ ਹੈ ਜੀ। ਬਾਕੀ ਦੋਸਤੋ ਤੁਹਾਨੂੰ ਨਾ ਇੱਕ ਅਸੀਂ ਪ੍ਰੋਡਕਟ ਦੱਸਾਂਗੇ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਉਹ ਜੇ ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਦੁਬਾਰੇ ਵੀਡੀਓ ਅਪਲੋਡ ਕਰਾਂਗੇ ਉਸ ਚੀਜ਼ ਦੀ, ਤੁਹਾਨੂੰ ਇੱਕ ਪ੍ਰੋਡਕਟ ਦੱਸਾਂਗੇ ਵੀ ਉਸ ਚੀਜ਼ ਨਾਲ ਤੁਸੀਂ ਆਪਣੇ silage ਨੂੰ ਬਚਾ ਸਕਦੇ ਹੋ ਫੰਗਸ ਤੋਂ, ਉੱਲੀ ਤੋਂ। ਉਹਦੀ ਵੀ ਤੁਹਾਡੇ ਸਾਹਮਣੇ ਆਪਾਂ ਵੀਡੀਓ ਲੈ ਕੇ ਆਵਾਂਗੇ ਸਾਰੀ।
ਹਾਂਜੀ, ਨਵਾਂ ਕੰਮ ਜੀ ਆਪਾਂ ਅੱਜ ਤੋਂ ਬਾਅਦ ਪੇਡ ਪ੍ਰਮੋਸ਼ਨ ਦਾ ਕਰਿਆ। ਲਗਭਗ ਆਪਣੇ ਛੇ ਪਲੇਟਫਾਰਮ ਹੈ, ਇੰਸਟਾ, YouTube ਤੇ ਫੇਸਬੁੱਕ ਤੇ। ਇਹ ਤੇ ਦੋ ਚੈਨਲ ਹੈਗੇ ਜੀ, farmer tv ਤੇ dairy master. ਆਪਾਂ ਇਹਨਾਂ ਦੇ ਉੱਪਰ ਜਿਹੜੀ ਵੀਡੀਓ ਉਹ ਅਪਲੋਡ ਕਰ ਦਿਆਂਗੇ। ਤੁਸੀਂ ਆ ਸਕਰੀਨ ਤੇ ਜਿਹੜਾ ਨੰਬਰ ਹੈ ਉਸ ਦੇ ਨਾਲ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੇ ਵੀ ਪੇਡ ਪ੍ਰਮੋਸ਼ਨ ਕਰਾਉਣੀ ਹੋਵੇ। ਬਹੁਤ ਧੰਨਵਾਦ।